ਕੀ ਹੋਇਆ?
ਸਰ, ਆਪਾਂ ਚਲੇ ਦੇ ਸੀ ਆਪਣੀ ਲਿਮਟ ਦੀ ਸਪੀਡ ਚਲੇ, ਧੁੰਦ ਠੀਕ ਠਾਕ ਪਈ ਸੀ, ਲਿਮਟ ਦੀ ਸਪੀਡ ਚਲੇ। ਇੱਕ ਕੈਂਟਰ ਵਾਲੇ ਨੇ ਬੈਕ ਗੇਅਰ ਲਾ ਕੇ ਰੋਡ ਦੇ ਗੱਭੇ ਖੜੀ ਕਰਤੀ। ਗੱਡੀ ਕੰਟਰੋਲ ਕਰਨ ਨੂੰ ਮੌਕਾ ਹੀ ਨਹੀਂ ਮਿਲਿਆ ਜੀ। ਦੂਜੀਆਂ ਕਾਰਾਂ ਪਿੱਛੋਂ ਚਲੇ ਦੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਆਪਣੀ ਗੱਡੀ ਉਹਦੇ ਪਿੱਛੇ ਡਾਲੇ 'ਚ ਲੱਗ ਗਈ।
ਕਿੰਨੇ ਹੋਇਆ ਐਕਸੀਡੈਂਟ?
ਰਾਤੀ ਹੋਇਆ ਕੋਈ ਨੌ ਵਜੇ।
ਰਾਤੀ ਨੌ ਵਜੇ ਹੋਇਆ। ਤੇ
ਜਿੱਦਾਂ ਉਧਰੋਂ ਗੱਡੀ ਆਈ ਨਾ, ਉਹ ਇੱਧਰ ਮੋੜਦਾ ਸੀ।
ਹੂੰ ਹੂੰ
ਜੇ ਉਧਰੋਂ ਗੱਡੀ ਆਈ, ਕਹਿੰਦਾ ਉਹਨੇ ਯਕਦਮ ਬੈਕ ਕਰਤਾ।
ਅੱਛਾ।
ਇਹ ਉਹ ਦੂਜੀ ਗੱਡੀ ਉਹਦੇ ਮਗਰ ਵੱਜੀ ਵਿੱਚ, ਕਹਿੰਦਾ ਮੇਰੀ ਉਹਦੇ ਮਗਰ ਵੱਜੀ।
ਹੂੰ ਕਿੰਨੇ ਗੱਡੀ ਵੱਜੀਆਂ?
ਦੋ ਤਿੰਨ ਗੱਡੀਆਂ।
ਤਿੰਨ ਗੱਡੀਆਂ ਵੱਜੀਆਂ।
ਭਾਈ, ਸਾਨੂੰ ਤਾਂ ਪਤਾ ਨਹੀਂ, ਆਪਾਂ ਘਰ ਸੀਗੇ, ਸਾਨੂੰ ਇੰਨਾ ਪਤਾ ਨਹੀਂ ਯਾਰ ਕਿਹੜੇ ਕਿਸੇ ਕਿਹੜੇ ਵੇਲੇ ਕਿਹੜੇ ਨਹੀਂ ਹੋਇਆ।
ਡਰਾਈਵਰ ਨੂੰ ਪਤਾ।
ਇਹ ਡਰਾਈਵਰ ਨੂੰ ਪਤਾ, ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਪਹੁੰਚੇ ਹਾਂ।